ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ ਉਹਨਾਂ ਪੰਜ ਬੁਰੀਆਂ ਆਦਤਾਂ ਦੀ ਗੱਲ ਕਰਨ ਜਾ ਰਹੀ ਹਾਂ ਜਿਸ ਦਾ ਅਸਰ, ਸਿੱਧਾ ਅਸਰ ਸਾਡੀ ਮਾਨਸਿਕ ਸਿਹਤ ਤੇ ਹੁੰਦਾ ਆ। ਜੇਕਰ ਤੁਹਾਡੇ ਵਿੱਚ ਇਹ ਪੰਜ ਬੁਰੀਆਂ ਆਦਤਾਂ ਹੈਗੀਆਂ ਨੇ ਜਾਂ ਇਹਨਾਂ ਵਿੱਚ ਕੋਈ ਵੀ ਆਦਤ ਹੈਗੀ ਆ, ਤਾਂ ਤੁਸੀਂ ਉਸ ਨੂੰ ਅੱਜ ਤੋਂ ਹੀ ਛੱਡਣਾ ਸਟਾਰਟ ਕਰ ਦਿਓ ਜਾਂ ਕੋਸ਼ਿਸ਼ ਕਰੋ ਕਿ ਉਹ ਤੁਹਾਡੀ ਆਦਤ ਜਿਹੜੀ ਹੈ ਸੁਧਰ ਜਾਵੇ। ਤੇ ਜੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। Mental health ਪ੍ਰਾਈਸਲੈਸ ਆ, ਇਸ ਦਾ ਪੂਰਾ ਧਿਆਨ ਰੱਖਿਆ ਕਰੋ। ਜੇਕਰ ਤੁਸੀਂ ਮਾਨਸਿਕ ਤੌਰ ਤੇ ਤੰਦਰੁਸਤ ਹੋ ਤਾਂ ਸਰੀਰਕ ਤੌਰ ਤੇ ਤੰਦਰੁਸਤ ਰਹੋਗੇ। ਨੰਬਰ 1, ਨੈਗੇਟਿਵ ਸੈਲਫ ਟਾਕ। ਜੇਕਰ ਤੁਹਾਡੇ ਵਿੱਚ ਨੈਗੇਟਿਵ ਸੈਲਫ ਟਾਕ ਕਰਨ ਦੀ ਆਦਤ ਆ ਤਾਂ ਇਸ ਨੂੰ ਛੱਡ ਦਿਓ, ਇਹ ਤੁਹਾਨੂੰ ਬਰਬਾਦ ਕਰ ਦੇਵੇਗੀ। ਜਿਵੇਂ ਲੱਕੜ ਨੂੰ ਸਿਉਂਕ ਲੱਗ ਜਾਂਦੀ ਹੈ ਤਾਂ ਅੰਦਰੋਂ ਅੰਦਰੀ ਲੱਕੜ ਨੂੰ ਖੋਖਲਾ ਕਰ ਦਿੰਦੀ ਹੈ, ਉਸੇ ਤਰ੍ਹਾਂ ਹੀ ਇਹ ਇਨਸਾਨ ਨੂੰ ਅੰਦਰੋਂ ਅੰਦਰੀ ਖੋਖਲਾ ਕਰ ਦਿੰਦੀ ਹੈ, ਕਿਉਂਕਿ ਜੋ ਤੁਸੀਂ ਸਾਰਾ ਦਿਨ ਨੈਗੇਟਿਵ ਥਾਟ ਆਪਣੇ ਦਿਮਾਗ ਵਿੱਚ ਭਰਦੇ ਹੋ, ਜੋ ਸਾਰਾ ਦਿਨ ਆਪਣੇ ਆਪ ਨਾਲ ਗੱਲ ਕਰਦੇ ਹੋ ਨਾ ਨੈਗੇਟਿਵ, ਉੱਦਾਂ ਦੇ ਹੀ ਬਣ ਜਾਂਦੇ ਹੋ। ਇਸ ਕਰਕੇ ਆਪਣੇ ਆਪ ਨਾਲ ਨੈਗੇਟਿਵ ਸੈਲਫ ਟਾਕ ਕਰਨ ਦੀ ਬੁਰੀ ਆਦਤ ਨੂੰ ਛੱਡ ਦਿਓ। ਇਹਦੀ ਜਗ੍ਹਾ ਤੁਸੀਂ ਆਪਣੇ ਆਪ ਨਾਲ ਰੀਅਲਿਸਟਿਕ ਪੋਜ਼ਿਟਿਵ ਸੈਲਫ ਟਾਕ ਕਰੋ। ਅਜਿਹਾ ਕਰਨ ਨਾਲ ਤੁਹਾਨੂੰ ਵਧੀਆ ਮਹਿਸੂਸ ਹੋਵੇਗਾ ਤੇ ਤੁਹਾਨੂੰ ਮਾਨਸਿਕ ਤੇ ਸਰੀਰਕ ਤੌਰ ਤੇ ਤੁਸੀਂ ਠੀਕ ਰਹੋਗੇ। ਤੇ ਜਿਹੜਾ ਪੋਜ਼ਿਟਿਵ ਸੈਲਫ ਟਾਕ ਆ, ਤੁਹਾਡੇ ਦਿਮਾਗ ਨੂੰ ਸ਼ਾਂਤ ਵੀ ਕਰਦਾ ਆ। ਨੰਬਰ 2, ਸੈਲਫ ਡਾਊਟ। ਜੇਕਰ ਤੁਸੀਂ ਵੀ ਆਪਣੇ ਆਪ ਤੇ ਸੈਲਫ ਡਾਊਟ ਕਰਦੇ ਹੋ ਤਾਂ ਇਹ ਤੁਹਾਡਾ ਕੌਨਫੀਡੈਂਸ ਖਤਮ ਕਰ ਦੇਵੇਗਾ, ਇਹ ਤੁਹਾਡਾ ਕੌਨਫੀਡੈਂਸ ਜ਼ੀਰੋ ਕਰ ਦੇਵੇਗਾ, ਕਿਉਂਕਿ ਜਾਂ ਤਾਂ ਸੈਲਫ ਡਾਊਟ ਰਹਿ ਸਕਦਾ ਹੈ ਜਾਂ ਸਿਰਫ ਕੌਨਫੀਡੈਂਸ, ਦੋਨਾਂ ਚੋਂ ਇੱਕ ਚੀਜ਼ ਹੀ ਰਹਿ ਸਕਦੀ ਹੈ। ਜੇਕਰ ਤੁਹਾਨੂੰ ਖੁਦ ਤੇ ਭਰੋਸਾ ਨਹੀਂ ਆ ਤਾਂ ਤੁਸੀਂ ਜ਼ਿੰਦਗੀ ਵਿੱਚ ਅੱਗੇ ਨਹੀਂ ਵਧ ਸਕਦੇ। ਇਸ ਕਰਕੇ ਸੈਲਫ ਡਾਊਟ ਕਰਨਾ ਛੱਡੋ ਤੇ ਆਪਣੀ ਜ਼ਿੰਦਗੀ ਵਿੱਚ ਛੋਟੇ-ਛੋਟੇ ਸਟੈਪ ਲਿਆ ਕਰੋ। ਜਦੋਂ ਤੁਸੀਂ ਛੋਟੇ-ਛੋਟੇ ਐਕਸ਼ਨ ਲਓਗੇ, ਸਟੈਪ ਲਓਗੇ, ਤਾਂ ਉਹਨਾਂ ਨੂੰ ਪੂਰਾ ਕਰੋਗੇ ਤਾਂ ਤੁਹਾਡੇ ਵਿੱਚ ਕੌਨਫੀਡੈਂਸ ਵੀ ਵਧੇਗਾ ਤੇ ਸੈਲਫ ਡਾਊਟ ਵੀ ਘਟੇਗਾ। ਜੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਫੇਲੀਅਰ ਤੋਂ ਡਰਦੇ ਹੋ ਤਾਂ ਤੁਸੀਂ ਇਸ ਚੀਜ਼ ਨੂੰ ਆਪਣੇ ਮਨ ਨੂੰ ਇਹ ਕਹਿ ਕੇ ਸਮਝਾਓ ਕਿ ਕੋਈ ਵੀ ਐਕਸ਼ਨ ਲੈਣ ਤੋਂ ਪਹਿਲਾਂ ਇਹ ਕਹੋ ਕਿ ਜੇ ਮੈਂ ਕੋਈ ਕੰਮ ਕਰਨ ਜਾ ਰਿਹਾ ਵਾਂ ਤਾਂ ਉਹਦੇ ਵਿੱਚ ਜੇ ਮੈਨੂੰ ਸਕਸੈਸ ਨਾ ਵੀ ਮਿਲੇਗੀ, ਸਕਸੈਸਫੁਲ ਨਾ ਵੀ ਹੋਵਾਂਗਾ, ਤਾਂ ਮੈਂ ਫੇਲੀਅਰ ਵੀ ਨਹੀਂ ਹੋਵਾਂਗਾ, ਕਿਉਂਕਿ ਕੁਛ ਨਾ ਕੁਛ ਤਾਂ ਮੈਂ ਉਸ ਚੀਜ਼ ਤੋਂ ਸਿੱਖਾਂਗਾ। ਇਸ ਕਰਕੇ ਆਪਣੇ ਆਪ ਤੇ ਭਰੋਸਾ ਰੱਖਿਆ ਕਰੋ, ਭਰੋਸਾ ਰੱਖ ਕੇ ਕੁਛ ਨਾ ਕੁਛ ਕਰਿਆ ਕਰੋ। ਸੈਲਫ ਡਾਊਟ ਜ਼ਿੰਦਗੀ ਵਿੱਚ ਅੱਗੇ ਵਧਣ ਨਹੀਂ ਦਿੰਦਾ। ਖੁਦ ਤੇ ਭਰੋਸਾ ਰੱਖੋ ਤੇ ਛੋਟੇ-ਛੋਟੇ ਸਟੈਪ ਲੈ ਕੇ ਜ਼ਿੰਦਗੀ ਵਿੱਚ ਕੁਛ ਨਾ ਕੁਛ ਕਰਦੇ ਰਿਹਾ ਕਰੋ। ਸੈਲਫ ਡਾਊਟ ਵਿੱਚ ਰਹਿਣ ਵਾਲੇ ਇਨਸਾਨ, ਜਿਹੜਾ ਰਹਿਣ ਵਾਲਾ ਪਰਸਨ ਆ, ਉਹ ਕਦੀ ਵੀ ਆਪਣੀ ਜ਼ਿੰਦਗੀ ਵਿੱਚ ਸਹੀ ਫੈਸਲਾ ਨਹੀਂ ਕਰ ਸਕਦਾ। ਉਹਨੂੰ ਹਮੇਸ਼ਾ ਉਹ ਦੂਜਿਆਂ ਦੀਆਂ ਸਲਾਹਾਂ ਲੈਂਦਾ ਰਹੇਗਾ ਤੇ ਕਨਫਿਊਜ਼ ਹੁੰਦਾ ਰਹੇਗਾ। ਜੇਕਰ ਤੁਸੀਂ ਆਪਣੇ ਆਪ ਤੇ ਭਰੋਸਾ ਰੱਖ ਕੇ ਕੋਈ ਵੀ ਫੈਸਲਾ ਲੈਂਦੇ ਹੋ, ਉਹ ਕੱਲ੍ਹ ਨੂੰ ਬੇਸ਼ੱਕ ਗਲਤ ਫੈਸਲਾ ਸਾਬਤ ਹੋਵੇਗਾ, ਪਰ ਕਿਤੇ ਨਾ ਕਿਤੇ ਉਹ ਤੁਹਾਨੂੰ ਕੁਝ ਸਿਖਾ ਕੇ ਹੀ ਜਾਵੇਗਾ। ਇਸ ਕਰਕੇ ਖੁਦ ਤੇ ਭਰੋਸਾ ਰੱਖਿਆ ਕਰੋ। ਜ਼ਿੰਦਗੀ ਵਿੱਚ ਅੱਗੇ ਵਧਣਾ ਚਾਹੁੰਦੇ ਹੋ ਤਾਂ ਸੈਲਫ ਡਾਊਟ ਛੱਡੋ। ਕੌਨਫੀਡੈਂਸ ਤਾਂ ਹੀ ਆਏਗਾ ਜ਼ਿੰਦਗੀ ਵਿੱਚ ਜੇਕਰ ਖੁਦ ਫੈਸਲੇ ਲਓਗੇ, ਖੁਦ ਕੁਛ ਕਰਨ ਲਈ ਕੁਛ ਕਰਨਾ ਸ਼ੁਰੂ ਕਰੋਗੇ। ਸੈਲਫ ਡਾਊਟ ਤਾਂ ਹੀ ਘਟਦਾ ਹੈ ਜਦੋਂ ਆਪਾਂ ਕੋਈ ਕੰਮ ਨੂੰ ਜਦੋਂ ਸ਼ੁਰੂ ਹੀ ਨਹੀਂ ਕਰਦੇ, ਇੱਕ ਫੀਅਰ 'ਚ ਰਹਿੰਦੇ, ਡਰ 'ਚ ਰਹਿੰਦੇ ਹਾਂ, ਤਾਂ ਉਸ ਡਰ ਨੂੰ ਖਤਮ ਕਰੋ, ਕੋਈ ਵੀ ਕੰਮ ਕਰਨਾ ਉਹਨੂੰ ਸਟਾਰਟ ਕਰੋ। ਜੇਕਰ ਤੁਸੀਂ ਵੀ ਇੱਦਾਂ ਦੀ ਪ੍ਰੋਬਲਮ ਵਿੱਚ ਰਹਿੰਦੇ ਹੋ, ਤੁਹਾਨੂੰ ਵੀ ਲੱਗਦਾ ਤੁਹਾਨੂੰ ਖੁਦ ਤੇ ਭਰੋਸਾ ਨਹੀਂ ਆ, ਤੁਹਾਡੀਆਂ ਹੈਬਿਟਸ ਨਹੀਂ ਠੀਕ, ਤਾਂ ਮੈਂ ਆਪਣੇ ਚੈਨਲ ਤੇ ਹੋਰ ਵੀ ਇੱਦਾਂ ਦੀਆਂ ਗੁੱਡ ਹੈਬਿਟਸ ਵਾਲੀਆਂ, ਸਕਸੈਸਫੁਲ ਹੈਬਿਟ ਵਾਲੀਆਂ ਬਹੁਤ ਸਾਰੀਆਂ ਵੀਡੀਓ ਬਣਾਈਆਂ ਨੇ। ਤੁਸੀਂ ਚੈਨਲ ਤੇ ਜਾ ਕੇ ਚੈੱਕ ਕਰ ਸਕਦੇ ਹੋ, ਉਹਨਾਂ ਵੀਡੀਓ ਨੂੰ ਫੋਲੋ ਕਰ ਸਕਦੇ ਹੋ। 3, ਬਹਾਨੇ ਬਣਾਉਣਾ ਛੱਡੋ। ਜਦੋਂ ਜ਼ਿੰਦਗੀ ਵਿੱਚ ਤੁਸੀਂ ਕੁਛ ਕਰਦੇ ਹੋ ਜਾਂ ਕਿਤੇ ਤੁਹਾਡੀ ਜ਼ਿੰਦਗੀ ਠੀਕ ਠਾਕ ਨਹੀਂ ਚੱਲ ਰਹੀ, ਤਾਂ ਉਸ ਦੇ ਜ਼ਿੰਮੇਵਾਰ ਤੁਸੀਂ ਆਪਣੇ ਹਾਲਾਤਾਂ ਨੂੰ ਜਾਂ ਕਿਸੇ ਲੋਕਾਂ ਨੂੰ ਬਲੇਮ ਕਰ ਦਿੰਦੇ ਹੋ ਕਿ ਉਹਦੀ ਵਜ੍ਹਾ ਕਰਕੇ ਮੈਂ ਆਪਣੀ ਜ਼ਿੰਦਗੀ ਵਿੱਚ ਇਹ ਚੀਜ਼ ਨਹੀਂ ਕਰ ਸਕਿਆ ਜਾਂ ਉਹਦੀ ਵਜ੍ਹਾ ਕਰਕੇ ਅੱਜ ਮੇਰੇ ਇਹ ਹਾਲਾਤ ਨੇ। ਤਾਂ ਇਹ ਜਿਹੜੇ ਬਲੇਮ ਆ ਜਾਂ ਕਹਿ ਲਓ ਬਹਾਨੇ ਬਣਾਉਣਾ ਛੱਡੋ। ਇਹ ਕਿਤੇ ਨਾ ਕਿਤੇ ਇਸ ਚੀਜ਼ ਵਾਸਤੇ ਤੁਸੀਂ ਖੁਦ ਜ਼ਿੰਮੇਵਾਰ ਹੁੰਦੇ ਹੋ। ਤੁਹਾਡੇ ਮਨ ਨੂੰ ਆਦਤ ਪੈ ਜਾਂਦੀ ਆ ਬਹਾਨੇ ਬਣਾਉਣ ਦੀ ਤੇ ਉਹ ਤੁਹਾਨੂੰ ਲੱਗਦਾ ਕਿ ਉਹ ਸੱਚ ਬੋਲ ਰਿਹਾ ਤੁਹਾਡਾ ਮਨ ਤੇ ਉਹ ਤੁਹਾਨੂੰ ਬੇਵਕੂਫ ਬਣਾ ਰਿਹਾ ਹੁੰਦਾ ਆ, ਪਰ ਕਿਤੇ ਨਾ ਕਿਤੇ ਤੁਹਾਨੂੰ ਵੀ ਪਤਾ ਹੁੰਦਾ ਆ ਕਿ ਇਸ ਜਿਹੜਾ ਮਨ ਮੇਰਾ ਮੈਨੂੰ ਕਹਿ ਰਿਹਾ ਕਿ ਮੈਂ ਇੱਦਾਂ ਨਹੀਂ ਕਰ ਸਕਦਾ, ਮੇਰੇ ਕੋਲ ਇਹ ਹੋਣਾ ਨਹੀਂ ਆ, ਹਨਾ, ਜਾਂ ਕਿ ਆਪਣੇ ਆਪ ਨੂੰ ਕੰਫਰਟ ਜ਼ੋਨ ਵਿੱਚ ਰੱਖਦੇ ਹੋ, ਹਨਾ, ਡਿਫੀਕਲਟ ਜਿਹੜੇ ਟਾਸਕ ਆ ਉਹਨਾਂ ਨੂੰ ਨਹੀਂ ਕਰ, ਕਿਉਂਕਿ ਜਿੱਥੇ ਕਿਤੇ ਕੋਈ ਵੀ ਚੀਜ਼ ਆ ਨਾ, ਉਹ ਸਾਨੂੰ ਬਿਨਾਂ ਪੇਨ ਤੋਂ ਨਹੀਂ ਮਿਲਦੀ, ਬਿਨਾਂ ਦਰਦ ਤੋਂ, ਹਨਾ। ਦਰਦ ਸਹਿ ਕੇ ਹੀ ਆਪਾਂ ਆਪਣੀ ਜ਼ਿੰਦਗੀ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਕੇ, ਸਾਰਿਆਂ ਦੀ ਜ਼ਿੰਦਗੀ ਵਿੱਚ ਔਂਕੜਾਂ ਆਉਂਦੀਆਂ ਨੇ, ਮੁਸ਼ਕਲਾਂ ਆਉਂਦੀਆਂ ਨੇ, ਪਰ ਉਹਨਾਂ ਵਿੱਚੋਂ ਕੁਛ ਲੋਕ ਹੁੰਦੇ ਨੇ ਜਿਹੜੇ ਆਪਣੀ ਜ਼ਿੰਦਗੀ ਨੂੰ ਅੱਗੇ ਬਹੁਤ ਵਧੀਆ ਤਰੀਕੇ ਨਾਲ ਲੈ ਕੇ ਕੰਟੀਨਿਊ ਕਰ ਰਹੇ ਹੁੰਦੇ ਨੇ, ਪਰ ਕੁਛ ਲੋਕ ਜਿਹੜੇ ਆ ਉੱਥੇ ਹੀ ਸਟਕ ਹੋ ਜਾਂਦੇ ਨੇ, ਆਪਣੀ ਲਾਈਫ ਨੂੰ ਲੈ ਕੇ ਬਹਾਨੇ ਬਣਾਉਂਦੇ ਨੇ ਤੇ ਵਿਚਾਰੇ ਬਣ ਕੇ ਰਹਿ ਜਾਂਦੇ ਨੇ। ਇਸ ਕਰਕੇ ਬਹਾਨੇ ਬਣਾਉ, ਕਿਉਂਕਿ ਇਹ ਆਦਤ ਕਿਤੇ ਨਾ ਕਿਤੇ ਤੁਹਾਨੂੰ ਬਾਅਦ ਵਿੱਚ ਵੀ ਦੁਖੀ ਕਰਦੀ ਆ, ਤੇ ਤੁਸੀਂ ਇਸ ਆਦਤ ਨੂੰ ਅੱਜ ਤੋਂ ਹੀ ਛੱਡਣ ਦੀ ਕੋਸ਼ਿਸ਼ ਕਰੋ। ਜੇਕਰ ਤੁਹਾਡੇ ਵਿੱਚ ਇਹ ਆਦਤ ਹੈਗੀ ਆ ਨਾ, ਤਾਂ ਇਹਨੂੰ ਛੱਡ ਦਿਓ, ਕਿਉਂਕਿ ਇਹ ਆਦਤ ਤੁਹਾਡੀ ਮਾਨਸਿਕ ਸਿਹਤ ਤੇ ਬਹੁਤ ਬੁਰਾ ਅਸਰ ਕਰਦੀ ਆ। ਮੰਨ ਲਓ ਫੋਰ ਐਗਜ਼ਾਮਪਲ ਤੁਹਾਨੂੰ ਕਿਸੇ ਡਾਕਟਰ ਨੇ ਐਕਸਰਸਾਈਜ਼ ਕਰਨ ਵਾਸਤੇ ਕਿਹਾ, ਪਰ ਤੁਸੀਂ ਐਕਸਰਸਾਈਜ਼ ਨਹੀਂ ਕਰ ਰਹੇ ਹੋ, ਜਿਸ ਦਾ ਰੀਜ਼ਨ ਤੁਸੀਂ ਦੱਸਦੇ ਹੋ ਕਿ ਜਾਂ ਤਾਂ ਮੌਸਮ ਖਰਾਬ ਆ, ਗਰਮੀ ਆ, ਸਰਦੀ ਆ ਜਾਂ ਬਾਰਿਸ਼ ਆ ਨਾ, ਕਿਤੇ ਨਾ ਕਿਤੇ ਇਹ ਤੁਸੀਂ ਐਕਸਕਿਊਜ਼ ਬਣਾ ਦਿੰਦੇ ਹੋ, ਜਾਂ ਕੋਈ ਹੋਰ ਰੀਜ਼ਨ ਕਿ ਮੈਂ ਰਾਤ ਲੇਟ ਸੁੱਤਾ ਸੀ, ਸਵੇਰੇ ਉੱਠ ਕੇ ਮੇਰੇ ਕੋਲ ਐਕਸਰਸਾਈਜ਼ ਨਹੀਂ ਹੋਈ, ਜਾਂ ਫਿਰ ਕਹਿ ਦਿੰਦੇ ਆ ਕਿ ਸਾਡੇ ਕੋਲ ਟਾਈਮ ਨਹੀਂ ਐਕਸਰਸਾਈਜ਼ ਕਰਨ ਵਾਸਤੇ। ਇਹ ਸਾਰੇ ਬਹੁਤ ਸਾਰੇ ਬਹਾਨੇ ਸਾਡੇ ਕੋਲ ਇਕੱਠੇ ਹੋ ਜਾਂਦੇ ਨੇ, ਹਨਾ, ਅਲੱਗ-ਅਲੱਗ। ਇਸੇ ਤਰ੍ਹਾਂ ਹੀ ਆਪਾਂ ਆਪਣੀ ਲਾਈਫ ਦੇ ਹਰੇਕ ਏਰੀਏ ਵਿੱਚ ਐਕਸਕਿਊਜ਼ ਬਣਾਉਂਦੇ ਆ, ਬਹਾਨੇ ਬਣਾਉਂਦੇ ਆ, ਤਾਂ ਆਪਾਂ ਉਸ ਚੀਜ਼ ਨੂੰ ਕਰ ਨਹੀਂ ਸਕੇ ਤੇ ਉਹਦੇ ਬਹਾਨੇ ਦੱਸ ਦਿੰਦੇ ਆ ਕਿ ਆਹ ਵਾ। ਤੇ ਇਹ ਇੱਦਾਂ ਦੀਆਂ ਚੀਜ਼ਾਂ ਕਰਨੀਆਂ ਛੱਡੋ। ਜੇਕਰ ਤੁਸੀਂ ਚਾਹੁੰਦੇ ਹੋ ਨਾ ਕਿ ਤੁਸੀਂ ਦਿਮਾਗੀ ਤੌਰ ਤੇ, ਮਾਨਸਿਕ ਤੌਰ ਤੇ ਠੀਕ ਰਹੋ, ਤਾਂ ਫਿਰ ਇਹਨਾਂ ਬਹਾਨੇ ਬਣਾਉਣ ਵਾਲੀ ਆਦਤ ਨੂੰ ਛੱਡੋ।
ਨੰਬਰ 4, ਗੋਸਿਪਿੰਗ, ਗੱਪਾਂ ਮਾਰਨੀਆਂ। ਜੇ ਤੁਹਾਨੂੰ ਵੀ ਇਹ ਆਦਤ ਆ ਗੱਪਾਂ ਮਾਰਨ ਦੀ, ਗੋਸਿਪ ਕਰਨ ਦੀ, ਤਾਂ ਸੁਣੋ, ਬਹੁਤ ਸਾਰਾ ਕੀਮਤੀ ਸਮਾਂ, ਬਹੁਤ ਸਾਰੀ ਐਨਰਜੀ ਤੁਸੀਂ ਵੇਸਟ ਕਰ ਰਹੇ ਹੋ ਗੋਸਿਪ ਕਰਕੇ, ਗੱਪਾਂ ਮਾਰ ਕੇ, ਤੇ ਉਹਦੇ ਬਦਲੇ ਵਿੱਚ ਤੁਹਾਨੂੰ ਮਿਲ ਰਿਹਾ ਆ ਕੂੜਾ ਕਰਕਟ। ਤੁਹਾਡੇ ਦਿਮਾਗ ਨੂੰ ਮਿਲ ਰਿਹਾ ਕੂੜਾ ਕਰਕਟ, ਜੋ ਕਿ ਤੁਹਾਡਾ ਦਿਮਾਗ ਸਮਝ ਰਿਹਾ ਕਿ ਉਹ ਮੇਰਾ ਫੂਡ ਆ। ਤੇ ਉਹਦੇ ਨਾਲ ਜਿਹੜੀਆਂ ਬਿਮਾਰੀਆਂ ਪੈਦਾ ਹੁੰਦੀਆਂ ਨਾ ਗੋਸਿਪ ਕਰਨਾ, ਉਹ ਹੁੰਦੀਆਂ ਨੇ ਜਲਨ, ਜੈਲਸੀ ਕਹਿ ਲਓ, ਜੈਲਸੀ, ਹੇਟ, ਨਫ਼ਰਤ ਤੇ ਨੈਗੇਟਿਵ ਥਾਟ ਪੈਦਾ ਹੁੰਦੇ ਆ, ਤੇ ਜੋ ਕਿ ਤੁਹਾਡੀ ਦਿਮਾਗੀ ਸਿਹਤ ਤੇ ਬਹੁਤ ਬੁਰਾ ਅਸਰ ਕਰਦੀ ਆ ਇਹ ਚੀਜ਼। ਬਿਨਾਂ ਗੱਲ ਤੋਂ ਫਾਲਤੂ ਦੀਆਂ ਗੱਲਾਂ ਕਰੀ ਜਾਣੀਆਂ ਕਿਸੇ ਪਰਸਨ ਨੂੰ ਲੈ ਕੇ, ਜਿਹਨੂੰ ਅਸੀਂ ਕਹਿ ਦਿੰਦੇ ਚੁਗਲੀਆਂ ਕਰਨੀਆਂ, ਚੁਗਲੀਆਂ ਕਰਨੀ, ਕਿਸੇ ਦੀ ਨਿੰਦਿਆ ਕਰਨੀ ਜਾਂ ਕਿਸੇ ਮੁੱਦੇ ਤੇ ਲੈ ਕੇ ਕਿਸੇ ਨਾਲ ਬਹਿਸ ਕਰੀ ਜਾਣੀ, ਹਨਾ। ਉਹ ਚੀਜ਼ ਜਿਹੜੀ, ਜੇ ਤੁਹਾਡੇ ਵਿੱਚ ਇਹ ਆਦਤ ਆ ਤਾਂ ਇਹਨੂੰ ਛੱਡ ਦਿਓ। ਬਹਿਸ ਕਰਨ ਦੀ ਆਦਤ, ਗੱਲਾਂ ਕਰਨ ਦੀ ਆਦਤ, ਕਿਸੇ ਦੀਆਂ ਬੁਰਾਈਆਂ, ਸਾਰੇ ਹਰੇਕ ਪਰਸਨ ਵਿੱਚ ਚੰਗੀਆਂ ਮਾੜੀਆਂ ਚੀਜ਼ਾਂ ਹੁੰਦੀਆਂ ਨੇ, ਪਰ ਜਦੋਂ ਅਸੀਂ ਉਹਨੂੰ ਲੈ ਕੇ ਕਿਸੇ ਮਹਿਫਿਲ ਵਿੱਚ ਜਾਂ ਕਿਸੇ ਦੋ ਤਿੰਨ ਪਰਸਨ ਵਿੱਚ ਉਹਦੇ ਬਾਰੇ ਗੱਲ ਕਰਦੇ ਹਾਂ, ਉਹਦੇ ਬਾਰੇ ਗੱਲ ਕਰਦੇ ਹਾਂ ਕਿ ਉਹਦੇ ਵਿੱਚ, ਉਸ ਇਨਸਾਨ ਵਿੱਚ ਆਹ ਚੀਜ਼ ਚੰਗੀ ਨਹੀਂ ਆ, ਬੁਰੀ ਆ, ਹਨਾ, ਉਹਦੇ ਬਾਰੇ ਬੁਰੀਆਂ ਆਦਤਾਂ ਕਰਦੇ ਆ। ਰਿਸ਼ਤੇਦਾਰਾਂ ਵਿੱਚ ਵੀ ਇਹ ਆਦਤ ਹੁੰਦੀ ਆ, ਹਨਾ। ਇਹ ਆਦਤ ਨੂੰ ਛੱਡ ਦਿਓ। ਇਹ ਚੀਜ਼ ਜਿਹੜੀ ਆ, ਇਹ ਤੁਹਾਨੂੰ ਲੱਗਦਾ ਵਾ ਕਿ ਉਸ ਟਾਈਮ ਤੁਹਾਨੂੰ ਬਹੁਤ ਮਜ਼ਾ ਆ ਰਿਹਾ ਹੁੰਦਾ, ਪਰ ਇਹ ਕਿਤੇ ਨਾ ਕਿਤੇ ਤੁਹਾਡੀ ਦਿਮਾਗੀ ਸਿਹਤ ਨੂੰ ਖਰਾਬ ਕਰਦੀ ਆ। ਗੋਸਿਪ ਕਰਨ ਦਾ ਤੁਹਾਨੂੰ ਕੋਈ ਵੀ ਫਾਇਦਾ ਨਹੀਂ ਹੁੰਦਾ, ਇਸ ਦੇ ਨੁਕਸਾਨ ਬਹੁਤ ਨੇ। 5, ਡਿਸਟਰੈਕਟਿਵ ਰਿਲੇਸ਼ਨਸ਼ਿਪ। ਅਜਿਹੇ ਰਿਸ਼ਤੇ, ਰਿਸ਼ਤੇਦਾਰ ਜਾਂ ਲੋਕ, ਦੋਸਤ ਵੀ ਹੋ ਸਕਦੇ ਨੇ ਤੁਹਾਡੇ, ਜਿਹੜੇ ਤੁਹਾਨੂੰ ਵਾਰ-ਵਾਰ ਅਪਮਾਨਿਤ ਕਰ ਰਹੇ ਨੇ, ਤੁਹਾਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ ਜਾਂ ਕਿਸੇ ਗੱਲ ਨੂੰ ਲੈ ਕੇ ਤੁਹਾਡੇ ਨਾਲ ਬਹਿਸ ਕਰਨ ਦੀ ਕੋਸ਼ਿਸ਼ ਵਿੱਚ ਲੱਗ ਜਾਂਦੇ ਨੇ। ਉਹ ਹਮੇਸ਼ਾ ਤੁਹਾਨੂੰ, ਜਿਹੜੇ ਬਹਿਸ ਕਰਦੇ ਨਾ, ਜਿਹੜਾ ਰਿਸ਼ਤੇਦਾਰ ਤੁਹਾਡੇ ਨਾਲ ਬਹਿਸ ਕਰੇਗਾ, ਉਹ ਸੋਚਿਓ ਕਿ ਉਹ ਕਿਤੇ ਨਾ ਕਿਤੇ ਤੁਹਾਨੂੰ ਨੀਚਾ ਵਿਖਾਉਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਆ। ਇੱਥੇ ਕੀ ਕਰਨਾ ਆ ਤੁਸੀਂ ਕਿ ਅਜਿਹੇ ਲੋਕਾਂ ਤੋਂ ਆਪਣੇ ਆਪ ਨੂੰ ਕਿਨਾਰਾ ਕਰ ਲਓ, ਆਪਣੇ ਆਪ ਨੂੰ ਦੂਰ ਕਰ ਲਓ ਇਹਨਾਂ ਤੋਂ, ਕਿਉਂਕਿ ਵੇਖਣ ਨੂੰ ਇਹ ਆਮ ਗੱਲਾਂ ਹੁੰਦੀਆਂ ਨੇ, ਪਰ ਕਿਤੇ ਨਾ ਕਿਤੇ ਇਹੀ ਗੱਲਾਂ ਸਾਡੀ ਮਾਨਸਿਕ ਸਿਹਤ ਨੂੰ ਖਰਾਬ ਕਰਦੀਆਂ ਨੇ। ਜੇਕਰ ਤੁਸੀਂ ਦਿਮਾਗੀ ਤੌਰ ਤੇ ਠੀਕ ਰਹਿਣਾ ਚਾਹੁੰਦੇ ਹੋ ਤਾਂ ਐਡਜਸਟਮੈਂਟ ਨੂੰ ਛੱਡੋ। ਇੱਥੇ ਮੈਂ ਇਹ ਵੀ ਨਹੀਂ ਕਹਿੰਦੀ ਕਿ ਤੁਸੀਂ ਲੜਨਾ ਸ਼ੁਰੂ ਕਰ ਦਿਓ ਉਹਨਾਂ ਨਾਲ, ਲੜਨਾ ਨਹੀਂ ਆ, ਤੁਸੀਂ ਕੁਛ ਵੀ ਨਹੀਂ ਕਰਨਾ, ਤੁਸੀਂ ਸਿਰਫ ਆਪਣੇ ਦਿਮਾਗ ਵਿੱਚੋਂ ਉਸ ਰਿਸ਼ਤੇ ਨੂੰ ਖਤਮ ਕਰ ਦੇਣਾ ਆ। ਜਿੱਥੋਂ ਤੁਹਾਨੂੰ ਲੱਗਦਾ ਨਾ ਕਿ ਵਾਈਬ ਨਹੀਂ ਸਹੀ ਆ ਰਹੀ ਮੇਰੀ, ਜਿਹੜੀ ਕੋਸ਼ਿਸ਼ ਕਰਨ ਦੇ ਬਾਵਜੂਦ ਵੀ, ਤੁਸੀਂ ਕੋਸ਼ਿਸ਼ ਵੀ ਕੀਤੀ ਕਿ ਰਿਲੇਸ਼ਨ ਜਿਹੜਾ ਵਧੀਆ ਚੱਲੇ ਤੇ ਫਿਰ ਵੀ ਉਹ ਰਿਲੇਸ਼ਨ ਨਹੀਂ ਸਹੀ ਚੱਲ ਰਿਹਾ, ਤਾਂ ਤੁਸੀਂ ਆਪਣੀ ਕੋਸ਼ਿਸ਼ ਵੀ ਛੱਡੋ, ਆਪਣੇ ਆਪ ਨੂੰ ਬਾਰ-ਬਾਰ ਜਿਹੜਾ ਵਾ ਉਹ ਠੇਸ ਨਾ ਪਹੁੰਚਾਓ ਤੇ ਕੋਸ਼ਿਸ਼ ਕਰੋ ਕਿ ਆਪਣੇ ਦਿਮਾਗ ਤੋਂ ਉਸ ਬੰਦੇ ਨੂੰ ਵੱਖ ਕਰ ਲਓ। ਕਈ ਵਾਰੀ ਆਪਾਂ ਘਰ ਵਿੱਚ ਰਹਿੰਦਿਆਂ ਹੋਇਆਂ, ਕੁਛ ਇਨਸਾਨ ਘਰੇ ਹੀ ਹੁੰਦੇ ਨੇ, ਉੱਥੇ ਹੀ ਕਿਨਾਰਾ ਵੀ ਨਹੀਂ ਕਰ ਸਕਦੇ, ਤਾਂ ਉੱਥੇ ਆਪਣੇ ਆਪ ਨੂੰ ਉਹਨਾਂ ਨੂੰ ਜਿਹੜਾ ਵਾ ਦਿਮਾਗੀ ਤੌਰ ਤੇ ਵੱਖ ਕਰ ਦਿਓ, ਤਾਂ ਕਿ ਉਹ ਚੀਜ਼ਾਂ, ਉਹ ਗੱਲਾਂ ਤੁਹਾਨੂੰ ਪਰੇਸ਼ਾਨ ਨਾ ਕਰਨ। ਉਹ ਬਾਰ-ਬਾਰ ਥਾਟ ਜਿਹੜੇ ਤੁਹਾਡੇ ਨੈਗੇਟਿਵ ਥਾਟ ਬਣ ਬਣ ਕੇ ਤੁਹਾਨੂੰ ਜਿਹੜਾ ਵਾ ਉਹ ਜ਼ਿਆਦਾ ਪਰੇਸ਼ਾਨ ਨਾ ਕਰਨ। ਇਹ ਚੀਜ਼ ਇਹ ਵੇਖਣ ਨੂੰ ਤਾਂ ਆਮ ਗੱਲਾਂ ਲੱਗਦੀਆਂ ਹੁੰਦੀਆਂ ਨੇ ਉਸ ਟਾਈਮ, ਪਰ ਇਹੀ ਗੱਲਾਂ ਹੁੰਦੀਆਂ ਨੇ ਜਿਹੜਾ ਡਿਪਰੈਸ਼ਨ, ਐਂਜ਼ਾਇਟੀ, ਮਾਨਸਿਕ ਰੋਗ ਦਾ ਕਾਰਨ ਬਣਦੀਆਂ ਨੇ। ਇਹਨਾਂ ਆਦਤਾਂ ਵਿੱਚੋਂ, ਇਹਨਾਂ ਜਿਹੜੀਆਂ ਮੈਂ ਆਦਤਾਂ, 5 ਆਦਤਾਂ ਤੁਹਾਨੂੰ ਦੱਸੀਆਂ ਨੇ, ਜੇਕਰ ਤੁਹਾਡੇ ਵਿੱਚ ਇੱਕ ਵੀ ਆਦਤ ਆ ਤਾਂ ਤੁਸੀਂ ਮਾਨਸਿਕ ਰੋਗ ਦੇ ਸ਼ਿਕਾਰ ਹੋ ਸਕਦੇ ਹੋ। ਤਾਂ ਆਪਣੀਆਂ ਆਦਤਾਂ ਨੂੰ ਬਦਲੋ, ਇਹਨਾਂ ਨੂੰ ਛੱਡੋ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ। ਧੰਨਵਾਦ ਜੀ।